ਓਏ ਤੂੰ ਵਿਆਹ ਵੂ ਦਿਖਾ ਦੇ।
ਮੰਗਣੀ ਆ।
ਮੰਗਣੀ ਆ। ਵਿਆਹ ਤੇ ਤਾਂ ਜਿਹੜੇ ਹਿਸਾਬ ਨਾਲ ਅੱਜ ਅਸੀਂ ਪਰਫਾਰਮੈਂਸ ਦਿਖਾਈ, ਇਹ ਨਹੀਂ ਪਤਾ ਬੁਲਾਵੇ ਨਾ। ਮਿੱਤਰੋ, ਪਿੰਡ ਦੀ ਫਿਰਨੀ ਘੁੰਮੀ ਜਾਂਦੇ ਆ ਇਸ ਵਕਤ। ਵੈਸੇ ਤਾਂ ਕਹਿੰਦੇ ਵੀ ਵਿਕਾਸ ਆ ਗਿਆ, ਵਿਕਾਸ ਆ ਗਿਆ, ਦੇਖਦੇ ਆ ਸਾਡੇ ਪਿੰਡ ਚ ਆਇਆ ਕਿ ਆਇਆ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸਵੇਰੇ ਸਵੇਰੇ ਹੋ ਗਏ ਆਪਾਂ ਮਿੱਤਰੋ ਰੈਡੀ। ਤੇ ਜਿਵੇਂ ਕਹਦੀਏ ਲੁੱਕ ਤੋਂ ਸੁਫਰ ਕਿਵੇਂ ਲੱਗ ਰਹੀ ਹੈ, ਜੈਂਕੀ ਲੱਗਦੀ ਹੈ ਪੂਰੀ। ਤੇ ਇੱਧਰ ਝੋਟਾ ਵੀ ਤੁਹਾਨੂੰ ਖੜਕਾ ਸੁਣਦਾ ਹੁਣ। ਆਪਾਂ ਕਰ ਲਿਆ ਮਿੱਤਰੋ ਸਟਾਰਟ ਤੇ ਆਹ ਖੜਾ, ਇਹ ਲੈ ਕੇ ਚੱਲੇ ਆ ਅੱਜ। ਦੇਖੋ ਮਿੱਤਰੋ, ਸਟਾਰਟ ਕਰ ਲਿਆ। ਬਾਕੀ ਗੱਲਬਾਤ ਹਵਾ ਹੁਵਾ, ਹਵਾ ਹੁਵਾ ਹੈਗੀ ਆ, ਓਕੇ ਆ ਹਵਾ ਹੁਵਾ। ਤੇ ਇਹ ਕੱਪੜਾ ਜਿਹਾ ਸ਼ੀਸ਼ੇ ਤੇ ਮਾਰਨ ਵਾਲਾ ਰਹਿ ਗਿਆ, ਗਰਦ ਉਹ ਨੋ ਡਸਟ ਹੀ ਬੜੀ ਆ। ਤੇ ਹੁਣ ਇੱਥੋਂ ਨਿਕਲਦੇ ਆ ਕਿਰਾ। ਮਿੱਤਰੋ, ਪਿੰਡ ਦੀ ਫਿਰਨੀ ਘੁੰਮੀ ਜਾਂਦੇ ਆ ਇਸ ਵਕਤ। ਵੈਸੇ ਤਾਂ ਕਹਿੰਦੇ ਵੀ ਵਿਕਾਸ ਆ ਗਿਆ, ਵਿਕਾਸ ਆ ਗਿਆ, ਦੇਖਦੇ ਆ ਸਾਡੇ ਪਿੰਡ ਚ ਆਇਆ ਕਿ ਆਇਆ ਨਹੀਂ। ਬਦਲਾਅ ਤਾਂ ਬਹੁਤ ਟਾਈਮ ਦਾ ਆਇਆ, ਉਹਦੇ ਤਾਂ ਕੀੜੇ ਵੀ ਕੱਢਤੇ ਕਹਿੰਦੇ ਸਭ ਜਨਤਾ ਦੇ। ਤੇ ਵਿਕਾਸ ਕਹਿੰਦੇ ਉਖਲੀਆਂ ਦੇ ਉੱਤੇ ਰੇਤਾ ਪੈ ਰਿਹਾ ਤੇ ਕਰਾਹ ਪਾਈ ਫਿਰਦਾ ਗੱਭਰੂ ਮੂਹਰੇ। ਬਿਲਕੁਲ ਸਹੀ ਗੱਲ, ਕਰਾਹ ਪਾਈ ਫਿਰਦਾ, ਪੱਧਰ ਕਰੀ ਜਾਂਦਾ ਇਹ ਤਾਂ ਚੋਬਰ। ਤੇ ਦੇਖੋ ਮਿੱਤਰੋ, ਤੇ ਸੜਕ ਸ਼ਾਇਦ ਬਣ ਜੇ, ਕਿਉਂਕਿ ਵੱਟਾ ਤਾਂ ਨੇੜੇ ਤੇੜੇ ਦਿਖਾਈ ਨਹੀਂ ਦੇ ਰਿਹਾ। ਬਾਕੀ ਜੇ ਬਣ ਜੇ ਤਾਂ ਵਧੀਆ ਯਾਰ, ਗੱਲ ਬਣਨੀ ਓਕੇ ਹੋ ਜੇ ਹਨਾ। ਗੱਡੀ ਲਵੇੜਦੇ ਤੁਰੇ ਫਿਰਦੇ ਆ। ਮਿੱਤਰੋ ਕਹਿੰਦੇ ਆ ਗਿਆ, ਆ ਗਿਆ ਜੱਟ ਮੂਸੇ ਵਾਲੇ ਦਾ ਕਹਿੰਦੇ ਗਾਣਾ ਆ ਗਿਆ ਮਿੱਤਰੋ। ਘੰਟੇ ਦੇ ਵਿੱਚ 8,75,000 ਵਿਊ। ਲੈ ਵੀ ਸਿਰਾ ਗੱਲਬਾਤ ਹੋਈ ਪਈ ਆ। 8,75,837। ਐ ਜੋ ਘੰਟੇ 'ਚ 3.5 ਲੱਖ, 3,80,000 ਮਿੱਤਰੋ ਲਾਇਕ ਆ ਗਏ। ਐ ਕੱਢਦਾ ਅੱਗੇ ਇਹ। ਇਹ ਸਿਰਾ ਹੋਇਆ ਪਿਆ ਮਿੱਤਰੋ। ਕਿਹੜੇ ਕਿਹੜੇ ਵੀਰ ਨੇ ਅੱਜ ਗਾਣਾ ਸੁਣ ਲਿਆ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿੱਤਰੋ ਕਹਿੰਦੇ ਟੀਮਾਂ ਹੋ ਗਈਆਂ ਰੈਡੀ। ਇੱਧਰ ਮਨਪ੍ਰੀਤ ਬੈਠਾ ਤੇ ਆ ਪਿੱਛੇ ਗਿਆਨੀ ਕਿੱਧਰ ਮੂੰਹ ਲੁਕੋ ਕੇ ਵਗ ਗਿਆ?
ਉਹ ਬਾਬੇ, ਮੈਂ ਸੀਟਾਂ ਸੈੱਟ ਕਰਨ ਲੱਗ ਗਿਆ।
ਸੀਟਾਂ ਸੈੱਟ ਕਰੀ ਜਾਂਦਾ ਸੀ, ਗਿਆਨੀ ਪਿੱਛੇ ਬੈਠਾ। ਮਨਪ੍ਰੀਤ, ਹੈਲੋ।
ਹਾਂਜੀ।
ਹੈਲੋ ਕਰਦੇ।
ਵੀਡੀਓ ਬਣਾਈ ਜਾਂਦਾ ਮੈਂ ਕਿਹਾ ਕਿਤੇ ਊਈਂ।
ਹੈਲੋ ਹੈਲੋ ਕਰਦੇ, ਆਏ ਹਾਏ ਹਾਏ ਹੋ। ਮਿੱਤਰੋ, ਟੀਮਾਂ ਪਹੁੰਚ ਗਈਆਂ ਕਹਿੰਦੇ ਰੈਸਟੋਰੈਂਟ ਦੇ ਵਿੱਚ ਤੇ ਫਿੱਟ ਫੁੱਟ ਹੋ ਕੇ ਇੱਧਰ ਟੋਕਰੀਆਂ ਟਾਕਰੀਆਂ ਵੀ ਚੱਕੀ ਫਿਰਦਾ ਗੱਭਰੂ ਨਾਲ। ਬਾਈ ਜੀ, ਅਸੀਂ ਕੁਝ ਨਹੀਂ ਖਾਧਾ, ਕਰੀ ਚਾਹ ਹੀ ਪੀਤੀ ਹੈ ਨਾ। ਵਿਆਹ ਗਾ?
ਹਾਂ, ਮੁੰਡੇ ਦਾ ਵਿਆਹ ਹੈ।
ਵਿਆਹ ਗਾ, ਤੇਰੀ ਮੰਗਣੀ ਹੈ?
ਮੰਗਣੀ ਹੈ।
ਮੰਗਣੀ ਹੈ। ਵਿਆਹ ਤੇ ਤਾਂ ਜਿਹੜੇ ਹਿਸਾਬ ਨਾਲ ਅੱਜ ਅਸੀਂ ਪਰਫਾਰਮੈਂਸ ਦਿਖਾਈ, ਇਹ ਨਹੀਂ ਪਤਾ ਬੁਲਾਵੇ ਨਾ।
ਲੱਗਦਾ।
ਭਾਜਾ ਭੱਜਿਆ ਜਾਂਦਾ। ਮਿੱਤਰੋ, ਸ਼ਗਨ ਦਾ ਪ੍ਰੋਗਰਾਮ ਹੋ ਗਿਆ ਫਿੱਟ ਤੇ ਗੱਭਰੂ ਕਹਿੰਦੇ ਪਹਿਲਾ ਸ਼ਗਨ ਆ ਮਿੱਤਰੋ ਜਿਹੜਾ ਆਨਲਾਈਨ ਹੀ ਪੈਣਾ ਅੱਜ। ਤੇ ਗੱਭਰੂ ਕਹਿੰਦੇ ਇਕੱਲਾ ਹੀ ਫਿੱਟ ਹੋਇਆ ਬੈਠਾ। ਤੇ ਆਹ ਦੇਖੋ ਮਿੱਤਰੋ, ਇੱਧਰ ਸਾਡੀ ਭਰਜਾਈ ਵੀ ਆ ਗਈ, ਕਹਿੰਦੇ ਲੈਪਟਾਪ ਤੇ, ਆਨਲਾਈਨ ਲੈਪਟਾਪ ਤੇ ਸ਼ਗਨ ਪੈ ਰਿਹਾ। ਮੈਂ ਪਹਿਲੀ ਵਾਰ ਦੇਖ ਰਿਹਾ ਮਿੱਤਰੋ ਆਨਲਾਈਨ ਪੈਂਦਾ ਸ਼ਗਨ ਐਵੇਂ। ਤੇ ਆਹ ਸਾਰੇ ਆ ਗਏ ਮਹਿਮਾਨ। ਮਿੱਤਰੋ ਕਹਿੰਦੇ ਪਾਤਾ ਸ਼ਗਨ ਤੇ ਟੀਮਾਂ ਇੱਧਰ ਖੂੰਜੇ 'ਚ ਬੈਠੀਆਂ ਲੱਗੀਆਂ। ਆਹ ਮੁੰਡੇ ਦਾ ਹੀ ਹੋ ਗਈ ਅੱਜ ਇੰਗੇਜਮੈਂਟ, ਟੰਗਿਆ ਗਿਆ। ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ, ਵਧਾਈਆਂ। ਹੈਂ?
ਪ੍ਰਦੀਪ, ਜਦੋਂ ਤੇਰਾ ਵਿਆਹ ਹੋਇਆ ਸੀ ਨਾ, ਖੜ ਜਾ ਹੁਣ, ਭੱਜੀ ਨਾ। ਜਦੋਂ ਤੇਰਾ ਵਿਆਹ ਹੋਇਆ ਸੀ, ਉਹ ਨਹੀਂ ਕਹਿੰਦੇ ਹੁੰਦੇ ਵੀ ਵਿਆਹ ਵਾਲੇ ਦਿਨ ਬੰਦੇ ਨੂੰ ਐਂ ਹੁੰਦਾ ਵੀ ਮੈਂ ਸਰਪੰਚੀ 'ਚ ਖੜਾ ਹੋ ਗਿਆ, ਫਿਰ ਹੁੰਦਾ ਮੈਨੂੰ ਤਾਂ ਭਾਵੇਂ ਚੋਂ ਮੰਤਰੀ ਟਿਕਟ ਮਿਲ ਗਈ। ਉਹ ਫੀਲਿੰਗ ਸੀ, ਮੈਂ ਦੋ ਵਾਰੀ ਵਧਾਈਆਂ ਦਿੱਤੀਆਂ ਇਹਨੂੰ।
ਵਧਾਈਆਂ ਨਹੀਂ ਮੰਨਦਾ ਪਿਆ।
ਮੰਨਦਾ ਹੀ ਨਹੀਂ।
ਵਧਾਈ ਤਾਂ
ਇਹਨੂੰ ਪਤਾ ਬਾਅਦ ਚ ਲੱਗਣਾ ਵੀ ਧੋਖਾ ਹੀ ਹੋ ਗਿਆ।
ਦੇਖ, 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 ਦੇਖ।
ਹਾਂ ਫਿਰ।
ਬੱਕਰਾ ਹਲਾਕ ਹੋ
ਮੈਂ ਤਿੰਨ ਤਿੰਨ ਭਾਸ਼ਾ 'ਚ ਦਿੱਤੀਆਂ ਵਧਾਈਆਂ, ਕੰਗ੍ਰੈਚੁਲੇਸ਼ਨ, ਮੁਬਾਰਕਾਂ, ਪਤਾ ਨਹੀਂ ਮੈਂ ਕੀ ਕੀ ਦਿੱਤਾ ਯਾਰ ਇਹਨੂੰ।
ਮੰਨਦਾ ਹਜੇ ਵੀ ਨਹੀਂ।
ਹਜੇ ਕਿਹੜਾ ਮੰਨਿਆ, ਹਜੇ ਕਿਹੜਾ ਮੰਨਿਆ।
Thank you, thank you, thank you.
Ki thank you? Thank you the congratulation ਦਾ ਹੋ ਗਿਆ, ਵਧਾਈਆਂ ਦਾ।
ਸਵਾ ਵਧਾਈਆਂ ਜੀ।
ਹਾਂ, ਤੇ ਦੂਜੇ ਦਾ ਮੁਬਾਰਕਾਂ ਦਾ।
ਆਪਕੋ ਮੁਬਾਰਕ।
ਨਹੀਂ।
ਤੈਨੂੰ ਵੀ ਮੁਬਾਰਕ।
ਨਹੀਂ, ਮੈਨੂੰ ਤਾਂ ਮੁਬਾਰਕ ਮਿਲੀ ਵੀ ਹੈ ਨਾ। ਓਏ ਤੂੰ ਵਿਆਹ ਵੂ ਦਿਖਾ ਦੇ।
ਹਾਂ,
ਇੱਧਰ।
ਅਸੀਂ ਦੋਨੇ ਇੱਕੋ ਜਿਹੇ। ਇਹ ਇੱਕੇ ਕੈਟਾਗਰੀ ਦੇ ਬੰਦੇ ਆ ਦੋਨੇ।
ਲੈ ਵੀ ਮਿੱਤਰੋ, ਕਹਿੰਦੇ ਗੇੜੇ ਗੂੜੇ ਦੇ ਕੇ ਸ਼ਾਦੀ ਵਾਲੇ ਮੁੰਡੇ ਕੋਲੋਂ ਵਾਪਸ ਲੈ ਕੇ ਝੋਟਾ ਪਿੰਡ ਦੀ ਫਿਰਨੀ ਤੇ ਆ ਗਏ ਤੇ ਹੁਣ ਘਰ ਨੂੰ ਪਾ ਲਏ ਆਪਾਂ ਚਾਲੇ। ਤੇ ਹੁਣ ਵਿਹਲੇ ਹੋਏ ਆ, ਐ ਸੀਗਾ ਵੀ ਯਾਰ ਟਾਈਮ ਤੋਂ ਪਹਿਲਾਂ ਵਿਹਲੇ ਹੋਵਾਂਗੇ, ਪਰ ਕਿੱਥੇ ਵਿਹਲੇ ਹੋਣਾ ਸੀ, ਉੱਥੇ ਟਾਈਮ ਹੀ ਬਾਹਲਾ ਲੱਗ ਗਿਆ ਯਾਰ, ਥੋੜ੍ਹੇ ਥੋੜ੍ਹੇ ਨਾਲ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲੰਘ ਗਿਆ। ਤੇ ਮੰਨ ਕੇ ਚੱਲੋ ਵੀ ਟਾਈਮ ਦੀ ਗੱਲ ਕਰੀਏ, ਟਾਈਮ ਦੇ ਕਹਿੰਦਾ ਮੇਲੇ ਨੇ, 3:38 ਹੋ ਗਏ। ਐਸਟੀਮੇਟ ਸਾਡਾ ਸੀਗਾ ਵੀ 1 ਵਜੇ ਵਿਹਲੇ ਹੋ ਜਾਂਗੇ, ਪਰ 1 ਵਜੇ ਨਹੀਂ ਵਿਹਲੇ ਹੋਇਆ ਗਿਆ। ਚਲੋ ਕੋਈ ਚੱਕਰ ਨਹੀਂ ਮਿੱਤਰੋ, ਦੇਰ ਆਏ ਦਰੁਸਤ ਆਏ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ ਆਪਣੇ ਵਾਲੀ ਗਲੀ 'ਚ। ਮਿੱਤਰੋ, ਹੁਣ ਹੋ ਗਏ ਗਰਾਊਂਡ ਦੇ ਵਿੱਚੋਂ ਵਿਹਲੇ ਤੇ ਟਾਈਮ ਜੇ ਨਾਲ ਹੀ ਵਿਹਲੇ ਹੋ ਗਏ। ਕਹਿੰਦੇ ਅੱਜ ਤਾਂ ਟਾਈਮ ਨਾਲ ਹੀ ਮੁੰਡੇ ਕਹਿੰਦੇ ਹਟਣਾ, ਕੰਮ ਧੰਦੇ 'ਚ ਇੱਕ ਦੋ ਨੂੰ, ਤਾਂ ਕਰਕੇ ਵੀ ਗੇਮ ਖੜ ਗਈ। ਤੇ ਹੁਣ ਆਪਾਂ ਕਰਤੀ ਮਿੱਤਰੋ ਘਰ ਵਾਪਸੀ। ਤੇ ਆਹ ਗੰਢਾ ਚੀਰ ਗਿਆ ਜਮਾ ਅੱਜ ਆਪਣਾ, ਕਿਉਂਕਿ ਇਹਦਾ ਪੈਟਰੋਲ ਮੈਂ ਦੇਖਿਆ ਨਹੀਂ ਤੇ ਪੈਟਰੋਲ ਮੁੱਕ ਗਿਆ। ਫੁੱਕਾਂ ਫਾਕਾਂ ਮਾਰ ਕੇ ਲੈ ਕੇ ਆਏ ਆ। ਦੇਖੋ ਜੇ ਪਿੰਡ ਪਹੁੰਚ ਜੇ ਤਾਂ ਠੀਕ ਆ, ਹੈ ਕਿਲੋਮੀਟਰ ਹੀ ਆ ਪਿੰਡ ਆਪਣਾ। ਮਿੱਤਰੋ, ਗਰਾਊਂਡ ਦੇ ਵਿੱਚੋਂ ਆ ਗਏ ਸੀਗੇ ਆਪਾਂ ਘਰ ਤੇ ਮਿੱਤਰ ਸੱਦਿਆ ਪਿੰਡੋਂ, ਫਿਰ ਉਹ ਲੈ ਕੇ ਆਇਆ। ਤੇ ਹਨੇਰਾ ਬਹੁਤ ਹੋ ਗਿਆ ਯਾਰ, ਮੈਂ ਭੁੱਲ ਗਿਆ ਸੀ ਵੀਡੀਓ ਬਣਾਉਣੀ, ਕਿਉਂਕਿ ਮੇਰਾ ਫੋਨ ਆ ਜਿਹੜਾ ਉਹ ਵੀ ਬਿਲਕੁਲ ਬੰਦ ਹੋ ਗਿਆ ਸੀ। ਹੁਣ ਇਹਨੂੰ ਚਾਰਜ ਕਰਕੇ 60-65% ਕੀਤਾ ਤੇ ਹੁਣ ਜਾ ਕੇ ਮੈਂ ਕਿਹਾ ਚਲੋ ਵਲੌਗ ਤਾਂ ਆਪਾਂ ਐਂਡ ਕਰੀਏ। ਤੇ ਅੱਜ ਦੇ ਵਲੌਗ ਨੂੰ ਕਰਦੇ ਹਾਂ ਜੀ ਇੱਥੇ ਹੀ ਖਤਮ। ਜਿਹੜੇ ਵੀ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇੱਕ ਪੇਜ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਨਾਲ ਨਾਲ ਵੀਡੀਓ ਨੂੰ। ਧੰਨਵਾਦ ਜੀ।